ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਪਿੰਡ ਬਰਗਾੜੀ, ਤਹਿਸੀਲ ਜੈਤੋ ਤੇ ਜ਼ਿਲ੍ਹਾ ਫਰੀਦਕੋਟ ਦੇ ਵਿੱਚੋਂ ਹੈ। ਬਾਈ ਗੁਰਦਾਸ ਲੁਹਾਰ ਕੋਲ ਇਹ ਵੀਡੀਓ ਬਣਾ ਰਹੇ ਆ ਦੋਸਤੋ, ਤੇ ਵੀਰ ਵਪਾਰ ਦਾ ਕੰਮ ਕਰਦੇ ਆ। ਇਹਨਾਂ ਕੋਲ ਕੱਟੀਆਂ ਝੋਟੀਆਂ ਹੁੰਦੀਆਂ ਵਿਕਰੀ ਵਾਲੀਆਂ। ਦੋ ਨਗ ਅੱਜ ਵਿਕਰੀ ਵਾਲੇ ਮੌਜੂਦ ਸੀ ਇਸ ਵੀਰ ਕੋਲ, ਜਿਨ੍ਹਾਂ ਦੇ ਵਿੱਚ ਇੱਕ ਝੋਟੀ ਜਿਹੜੀ ਇਹ ਆਸ ਹੈ ਵੀ ਥੱਲੇ ਨੂੰ ਸਿੰਗ ਲੈ ਜੂਗੀ ਤੇ ਇਹ ਮੀਣੀ ਝੋਟੀ ਹੋਊਗੀ, ਤੇ ਨਾਲ ਜਿਹੜੀ ਖੜੀ ਹੈ ਇੱਕ ਨਗੀਨਾ ਹੀ ਆ ਦੋਸਤੋ। ਬਹੁਤ ਸੋਹਣਾ ਸਿੰਗ ਤੇ ਸੋਹਣੇ ਢਾਂਚੇ ਦੀ ਇਹ ਝੋਟੀ, ਨਿੱਕੀ ਹੋਈ ਦੀ ਉਮਰ ਹੈ। ਸੋ ਆਪਾਂ ਵੀਡੀਓ ਦੀ ਸ਼ੁਰੂਆਤ ਇਸੇ ਤੋਂ ਕਰ ਲੈਂਦੇ ਆ, ਤੁਸੀਂ ਲਾਸਟ ਤੱਕ ਵੀਡੀਓ ਦੇਖਿਓ। ਪਸੰਦ ਜਿਹੜਾ ਨਗ ਇਹਨਾਂ ਚੋਂ ਤੁਹਾਨੂੰ ਆ ਗਿਆ ਉਹਦੀ ਤਸੱਲੀ ਤੁਸੀਂ ਕਰਨੀ ਹੈ। ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹੂਗਾ। ਮਿਲਦੇ ਆ ਗੁਰਦਾਸ ਨੂੰ ਦੋਸਤੋ ਤੇ ਪਹਿਲੇ ਨੰਬਰ ਵਾਲੀ ਝੋਟੀ ਤੋਂ ਸ਼ੁਰੂਆਤ ਕਰਾਂਗੇ। ਗੁਰਦਾਸ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਦੋ ਨਗ ਅੱਜ ਆਪਣੇ ਕੋਲ।
ਹਾਂਜੀ, ਦੋ ਹੈ ਜੀ, ਦੋ।
ਪਹਿਲੇ ਨੰਬਰ ਤੇ ਝੋਟੀ ਦੰਦੋਂ ਕਿਵੇਂ ਹੈ ਇਹ?
ਖੀਰੀ ਹੈ ਜੀ।
ਦੰਦੋਂ ਕਨਫਰਮ ਹੈ ਖੀਰੀ ਹੈ?
ਕਨਫਰਮ ਹੈ ਜੀ, 100% ਗਾਰੰਟੀ ਨਾਲ ਹੈ ਜੀ।
ਠੀਕ ਹੈ, ਰੇਟ ਇਹਦਾ ਕੀ ਰੱਖਦੇ ਹੋ ਗੁਰਦਾਸ?
ਰੇਟ ਫੋਨ ਤੇ ਹੈ ਜੀ।
ਖੋਲੀ ਇਹਨੂੰ ਬਈ, ਤੋਰ ਗਏ। ਦੋਸਤੋ, ਦੰਦੋਂ ਖੀਰੀ, ਛੋਟੀ ਉਮਰ, ਪੂਰੀ ਲੰਬੀ, ਪੂਰੀ ਉੱਚੀ ਤੇ ਬਹੁਤ ਸੋਹਣਾ ਸਿੰਗ। ਗਰਦਨ ਦੀ ਲੰਬਾਈ ਵੀ ਨੋਟ ਕਰਿਓ ਦੋਸਤੋ, ਮੁਰ੍ਹਾ ਦੀ ਕੈਟਾਗਰੀ 'ਚ ਝੋਟੀ ਆਉਂਦੀ ਹੈ। ਚੰਗਾ ਢਾਂਚਾ ਇਹਦਾ। ਇਹਦੇ ਚਾਰ ਹੀ ਥਣ ਜਿਹੜੇ ਮੈਂ ਇਸ ਟਾਈਮ ਇਹਦੇ ਦੇਖ ਰਿਹਾ, ਬਾਕੀ ਜਿਹਨੇ ਖਰੀਦਣੀ ਉਹ ਕੋਲੋਂ ਆ ਕੇ ਦੇਖ ਲਓ।
ਨਿਖੜਵੇਂ ਆ ਜੀ ਪੂਰੇ ਵਿੱਥੀ ਦੇ।
ਬਾਈ ਫੇਰ ਮੋੜ ਲਈ ਗੁਰਦਾਸ ਇੱਕ ਵਾਰ। ਪੂਰਾ ਵਜਨ ਦੋਸਤੋ ਇਸ ਟਾਈਮ ਗੱਭਣ ਹੋਣ ਵਾਲੀ ਝੋਟੀ ਹੈ ਤੇ ਖੀਰੀ ਹਜੇ। ਤੁਸੀਂ ਦੇਖੋ ਵੀ ਇਹ ਕਿੱਡੀ ਤਕੜੀ ਮੱਝ ਜਿਹੜੀ ਬਣੂਗੀ ਜਦੋਂ ਕਰਮਾਂ ਵਾਲੀ ਇਹ ਅੱਗੇ ਦੁੱਧ ਤੇ ਨੇ ਆਉਣਾ, ਜਦੋਂ ਇਹਨੇ ਮੱਝ ਬਣਨਾ। ਹਜੇ ਝੋਟੀ ਇਹ ਬੱਚਾ ਹੀ ਹੈ ਹਜੇ। ਸੋ ਇਹ ਪਹਿਲੇ ਨੰਬਰ ਤੇ ਝੋਟੀ ਦੋਸਤੋ ਖੀਰੀ ਕਨਫਰਮ, ਪੂਰੇ ਉੱਚੇ ਲੰਬੇ ਕੱਦ ਕਾਠ ਦੀ ਹੈ। ਕੱਲਾ ਢਾਂਚਾ ਨਹੀਂ, ਨਾਲ ਮੂੰਹ ਮੱਥਾ ਵੀ ਬੜਾ ਸੋਹਣਾ ਇਹਦਾ। ਤੁਹਾਨੂੰ ਨੇੜੇ ਤੋਂ ਸਿੰਗ ਵੀ ਦਿਖਾ ਦੂੰਗਾ। ਬਾਕੀ ਪੁੜਿਆਂ ਦੀ ਸ਼ੇਪ ਤੁਸੀਂ ਦੇਖਿਓ, ਪਤਲੀ ਮੁੱਢ ਚੋਂ ਪੂਛ ਹੈ ਇਹਦੇ। ਹਲਾਈ ਇਹਨੂੰ ਗੁਰਦਾਸ ਬਾਈ ਮਾੜਾ, ਸੰਭੀ ਬਹੁਤ ਆ ਦੋਸਤੋ ਝੋਟੀ ਉਮਰ ਦੇ ਹਿਸਾਬ ਤੇ ਜੇ ਦੇਖੀਏ। ਕੋਈ ਪਾਸੇ ਬਈ ਮਾੜਾ ਹੁਣ ਇਹਦਾ ਢਾਂਚਾ ਦੇਖੋ ਤੇ ਮੂੰਹ ਮੱਥਾ ਵੀ ਦੇਖੋ ਤੁਸੀਂ ਕਰਮਾਂ ਵਾਲੀ। ਛੋਟਾ ਸਿੰਗ ਬਿਲਕੁਲ ਨਾਲ ਹੀ ਮੁੜਿਆ ਵਿਆ ਚਟਕ।
ਉਹ ਗੱਲ ਹੋ ਗਈ ਜਿਵੇਂ ਰੁਪਈਆ ਕਹਿੰਦੇ ਰੁਪਈਆ ਨਹੀਂ ਟੱਪਦਾ ਤੇ ਰੁਪਈਆ ਨਹੀਂ ਟੱਪਦਾ ਸਿੰਗ ਵਿੱਚ।
ਸਹੀ ਹੈ, ਬਹੁਤ ਸੋਹਣਾ ਸਿੰਗ ਹੈ ਦੋਸਤੋ, ਹਰੇਕ ਪੱਖ ਤੋਂ ਸੋਹਣੀ ਹੈ, ਇਕੱਲਾ ਸਿੰਗ ਨਹੀਂ, ਪੁੜਿਆਂ ਦੀ ਸ਼ੇਪ ਚੰਗੀ ਹੈ, ਲੰਬਾਈ ਚੰਗੀ ਹੈ। ਇਹਦੇ ਨਾਲ ਇੱਕ ਝੋਟੀ, ਇਹਦੇ ਸਿੰਗ ਮੈਨੂੰ ਲੱਗਦਾ ਵੀ ਇਹ ਮੀਣੇ ਹੀ ਹੋਣ।
ਮੀਣੀ ਹੈ ਜੀ, ਹਿੱਲਦੇ ਦੋਨੇ ਸਿੰਗ।
ਠੀਕ ਹੈ, ਓਕੇ।
ਹਾਂਜੀ,
ਸੋ ਦੋਨੇ ਹੀ ਸਿੰਗ ਦੋਸਤੋ ਹਿਲਦੇ ਆ, ਇਧਰੋਂ ਤੁਸੀਂ ਦੇਖ ਸਕਦੇ ਹੋ।
ਹਾਂ ਮਾਂਸ ਹਿੱਲਦਾ।
ਦੰਦੋਂ ਕਿਵੇਂ ਹੈ ਗੁਰਦਾਸ ਇਹ?
ਇਹ ਵੀ ਖੀਰੀ ਆ, ਦੁੱਧ ਵਾਲੇ ਦੰਦਾਂ 'ਚ ਹੀ ਆ।
ਇਹਦਾ ਰੇਟ
ਇਹਦਾ ਰੇਟ ਵੀ ਫੋਨ ਤੇ ਦੋਵਾਂ ਦਾ ਆਪਣਾ।
ਤੋਰ ਦੇ ਦੋਸਤੋ। ਰੇਟ ਇਸ ਵਾਰ ਦੋਨਾਂ ਪਸ਼ੂਆਂ ਦੇ ਫੋਨ ਦੇ ਉੱਤੇ ਹੈ ਤੇ ਇਹ ਝੋਟੀ ਜਿਹੜੀ ਉਹ ਦੋਨੇ ਦੇ ਸਿੰਗ ਹਿਲਦੇ ਆ। ਸੋ ਇਹ ਦੋ ਝੋਟੀਆਂ ਗੁਰਦਾਸ ਕੋਲ ਵਿਕਰੀ ਵਾਲੀਆਂ ਸੀ ਜਿਹੜੀਆਂ ਤੁਹਾਨੂੰ ਦਿਖਾਉਣੀਆਂ। ਪਹਿਲੇ ਨੰਬਰ ਤੇ ਬਹੁਤ ਸੋਹਣੀ ਝੋਟੀ ਤੁਸੀਂ ਦੇਖ ਚੁੱਕੇ ਹੋ ਤੇ ਦੂਜੇ ਨੰਬਰ ਤੇ ਇਹ ਮੀਣੀ ਝੋਟੀ ਤੁਹਾਨੂੰ ਦਿਖਾ ਰਹੇ ਹਾਂ। ਇਹਦਾ ਵੀ ਢਾਂਚਾ ਚੰਗਾ ਦੋਸਤੋ। ਰੇਟ ਆਪੋ ਆਪਣੇ ਹੁੰਦੇ ਆ ਪਸ਼ੂ ਦੇ, ਜਿਹੜਾ ਤੁਹਾਨੂੰ ਨਗ ਜੱਚਦਾ ਉਹਦੇ ਬਾਰੇ ਗੱਲਬਾਤ ਕਰ ਲਿਓ ਵੀਰ ਦੇ ਨਾਲ। ਸੋ ਇਹ ਝੋਟੀ ਦੇ ਦੋਨੇ ਸਿੰਗ ਹਿਲਦੇ ਆ ਤੇ ਇਹ ਮੀਣੀ ਝੋਟੀ ਆਪਾਂ ਮੰਨਾਂਗੇ। ਸੋ ਇਹ ਵੀ ਵਿਕਰੀ ਵਾਸਤੇ ਹੈ। ਲੈ ਚੱਲ ਬਈ ਬੰਦ। ਤੋ ਅੱਜ ਦੀ ਵੀਡੀਓ ਦੋਸਤੋ ਗੁਰਦਾਸ ਕੋਲ ਸੀ ਤੇ ਇਹਦੇ 'ਚ ਇਹ ਦੋ ਨਗ ਬਾਈ ਕੋਲ ਵਿਕਰੀ ਵਾਲੇ ਮੌਜੂਦ ਸੀ, ਦੋਨੇ ਹੀ ਤੁਹਾਨੂੰ ਦਿਖਾਤੇ ਆ। ਸੋ ਬਾਕੀ ਤੁਸੀਂ ਤਸੱਲੀ ਕਰਨੀ ਆ ਕਿ ਜਿਹੜਾ ਨਗ ਤੁਸੀਂ ਖਰੀਦਣਾ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।